ਰੋਡ ਕਿੱਥੇ ਲੱਗਿਆ? ਕੋਈ ਰੇਹੜੀ ਨਹੀਂ ਲੱਗੀ, ਕੋਈ ਨਾਲੀਆਂ ਪਈਆਂ ਅਧੂਰੀਆਂ, ਵਿੱਚ ਪਾਣੀ ਖੜਾ ਹੈ, ਸਾਨੂੰ ਲੋਕ ਸਵਾਲ ਕਰਦੇ ਆ ਜੀ।
ਡਸਟਬਿਨ ਰੱਖ ਦਾਂਗੇ, ਕਿਤੇ ਕੁਝ ਨਹੀਂ ਹੈਗਾ। ਪਹਿਲਾਂ ਝੂਠਾਂ ਨਾਲ ਪੰਚਾਇਤ ਬਣਾਈ ਹੈ।
ਇਹ ਵੀ ਅਸੀਂ ਸਵਾਲ ਕਰਦੇ ਆਂਗੇ ਵੀ ਉਹ ਵਾਟਰ ਬਾਕਸ ਕਿੱਥੇ ਨੇ?
ਹਸਪੀਟਲ ਇੱਥੇ ਪਹਿਲਾਂ ਮੇਰੇ ਖਿਆਲ ਚ 11 ਬੈੱਡਾਂ ਦਾ ਬਣਿਆ ਹੋਇਆ ਸੀਗਾ, ਅੱਜ ਉਹ ਵੀ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ।
ਝੂਠ ਨੇ ਜਿੰਨੇ ਮਰਜ਼ੀ ਮਾਰੀ ਜਾਓ, ਕਹਿੰਦੇ ਸੀ ਅਸੀਂ ਸਪਰੇਅ ਕਰਾਂਗੇ, ਖੱਬਲਾਂ ਤੇ ਖੱਬਲ ਮਾਰ ਦਾਂਗੇ ਜਾਂ ਅਸੀਂ
ਡੰਪ ਬਣਾਵਾਂਗੇ, ਪੱਤੀਆਂ 'ਚ ਬਣਾਵਾਂਗੇ, ਉਹ ਅੱਜ ਤੱਕ ਕੁਝ ਨਹੀਂ।
ਕੀ ਆ, ਪਰ ਜੋ ਸਾਡੇ ਸੁਵਿਧਾ ਕੇਂਦਰ ਬਣੇ ਹੋਏ ਸੀ ਉਹਨਾਂ ਤੇ ਜ਼ਰੂਰ ਇੱਕ ਪੇਂਟ ਕਰਾ ਕੇ।
ਨਿਰਮਲ ਸਿੰਘ ਜੀ, ਕੀ ਕਹੋਗੇ, ਜਿਵੇਂ ਕਿ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਵੀ ਜਿਹੜੇ ਕੰਮਕਾਰ ਹਜੇ ਰਹਿੰਦੇ ਨੇ ਬਾਕੀ, ਗਲੀਆਂ ਦਾ ਕੰਮ ਕਹਿੰਦੇ ਬਾਕੀ ਹਜੇ ਪਿਆ ਹੈਗਾ, ਜਾਂ ਜਿਵੇਂ ਸਰਪੰਚ ਵੱਲੋਂ ਕਿਹਾ ਜਾ ਰਿਹਾ ਵੀ 25 ਲੱਖ ਰੁਪਈਆ ਸੀ, 25 ਕਰੋੜ ਰੁਪਈਆ ਪਿੰਡ ਤੇ ਲੱਗ ਚੁੱਕਿਆ ਹੈਗਾ, ਕੀ ਕਹੋਗੇ, ਇਹ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀਆਂ ਨੇ?
ਦੇਖੋ ਜੀ, ਅਸੀਂ ਇਕੱਲੇ ਇਕੱਲੇ ਮੁਹੱਲਿਆਂ ਦੇ ਵਿੱਚ ਜਾਂਦੇ ਹਾਂ, ਸਾਨੂੰ ਲੋਕ ਇਹੀ ਆਵਾਜ਼ ਦੇ ਰਹੇ ਨੇ, ਹਾਲੇ ਤਾਂ ਆਪਾਂ ਕਹਿੰਦੇ ਗਲੀਆਂ ਨਾਲੀਆਂ ਨਹੀਂ ਸਾਡੀਆਂ ਬਣੀਆਂ, ਪਾਣੀ ਭਰਿਆ ਖੜ੍ਹਾ ਗਲੀਆਂ ਨਾਲੀਆਂ 'ਚ। ਤੇ ਉਸ ਤੋਂ ਬਾਅਦ ਇਹਨਾਂ ਨੇ ਵਾਅਦਾ ਕੀਤਾ ਕਿ ਮਤਲਬ ਜੋ ਵੇਸਟਿੰਗ ਹੈ ਉਹਦੇ ਲਈ ਰੇਹੜੀਆਂ ਲਾਈਆਂ ਜਾਣਗੀਆਂ। ਉਹ ਪੁੱਛੋ ਜੀ 25 ਕਰੋੜ ਕਿੱਥੇ ਲੱਗਿਆ? ਕੋਈ ਰੇਹੜੀ ਨਹੀਂ ਲੱਗੀ, ਕੋਈ ਨਾਲੀਆਂ ਪਈਆਂ ਅਧੂਰੀਆਂ, ਵਿੱਚ ਪਾਣੀ ਖੜਾ ਹੈ, ਸਾਨੂੰ ਲੋਕ ਸਵਾਲ ਕਰਦੇ ਆ ਜੀ।
ਜਿਵੇਂ ਵਾਟਰ ਬਾਕਸ ਦੀ ਗੱਲ ਕਰ ਰਹੇ ਸੀਗੇ ਇਹ।
ਵਾਟਰ ਬਾਕਸ ਦੇਖੋ ਜੀ, ਹਜ਼ਾਰ ਮਤਲਬ ਘਰ ਮੁਤਾਬਕ ਪੈਸੇ ਇਕੱਠੇ ਕੀਤੇ ਆ, ਹਲ ਵਾਟਰ ਬਾਕਸ ਦਾ ਕਿਤੇ ਕੋਈ ਨਾਮ ਨਹੀਂ। ਦੇਖੋ, ਲੱਗਦਾ ਜਾਂ ਨਹੀਂ ਲੱਗਦਾ, ਉਹ ਪੰਚਾਇਤ ਜਵਾਬ ਦੇ ਇਹ ਗੱਲ ਦਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ, ਜਿਵੇਂ ਕਿ ਇਹ ਗੱਲਾਂ ਬਾਤਾਂ ਸਾਹਮਣੇ ਸੁਣਨ ਚ ਆ ਰਹੀਆਂ ਨੇ?
ਤੇ ਜੇ 25 ਕਰੋੜ ਰੁਪਇਆ ਜੇ ਕਿਤੇ ਪਿੰਡ ਦੇ ਵਿੱਚ ਲੱਗਿਆ ਹੁੰਦਾ ਤਾਂ ਪਿੰਡ ਦਾ ਕੁਝ ਦੇਖਣ ਨੂੰ ਹੋਰ ਹੀ ਮਾਹੌਲ ਹੋਣਾ ਸੀਗਾ।
ਨੁਹਾਰ ਬਦਲ ਜਾਂਦੀ।
ਨੁਹਾਰ ਬਦਲ ਜਾਂਦੀ ਪਿੰਡ ਦੀ। ਇਹਦਾ ਝੂਠ ਨੇ ਜਿੰਨੇ ਮਰਜ਼ੀ ਮਾਰੀ ਜਾਓ, ਕਹਿੰਦੇ ਸੀ ਅਸੀਂ ਸਪਰੇਅ ਕਰਾਂਗੇ, ਖੱਬਲਾਂ ਤੇ ਖੱਬਲ ਮਾਰ ਦਾਂਗੇ ਜਾਂ ਅਸੀਂ ਡਸਟਬਿਨ ਰੱਖ ਦਾਂਗੇ, ਕਿਤੇ ਕੁਝ ਨਹੀਂ ਹੈਗਾ। ਪਹਿਲਾਂ ਝੂਠਾਂ ਨਾਲ ਪੰਚਾਇਤ ਬਣਾਈ ਹੈ, ਹੁਣ ਝੂਠਾਂ ਨਾਲ ਇਹ ਚੋਣਾਂ ਲੜਨ ਨੂੰ ਫਿਰਦੇ ਨੇ। ਇਹ ਲੋਕਾਂ ਨੂੰ ਪਤਾ ਲੱਗ ਗਿਆ, ਜ਼ਿਆਦਾ ਚਿਰ ਇਹ ਝੂਠ ਨਹੀਂ ਚੱਲਦੇ ਹੁੰਦੇ। ਹੁਣ ਜੋ ਚੋਣ ਹੋਣ ਜਾ ਰਹੀ ਹੈ, ਇਹਦੇ 'ਚ ਲੋਕ ਵਧੀਆ ਰਿਜ਼ਲਟ ਦੇਣਗੇ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਾਨ ਕਰਨਗੇ।
ਠੀਕ ਹੈ ਜੀ, ਧੰਨਵਾਦ। ਜੱਗਾ ਸਿੰਘ ਜੀ, ਜਿਹੜੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ ਵੀ ਜਿਵੇਂ ਵਾਟਰ ਬਾਕਸ ਦੀ ਗੱਲ ਚੱਲਦੀ ਹੈ ਜਾਂ ਹੋਰ ਗੱਲ ਕਰਦੇ ਆ, ਐਸਸੀ ਭਾਈਚਾਰੇ ਨਾਲ ਕਹਿੰਦੇ ਧੱਕਾ ਹੋ ਰਿਹਾ ਹੈਗਾ, ਕੀ ਲੱਗਦਾ ਇਹ ਗੱਲਾਂ 'ਚ ਕਿੰਨੀ ਕੁ ਸੱਚਾਈ ਲੱਗਦੀ ਹੈ ਤੁਹਾਨੂੰ?
ਲੱਗਦਾ ਤਾਂ ਜੀ ਇਹੀ ਆ ਵੀ ਪੰਚਾਇਤਾਂ ਦਾ ਕੰਮ ਹੁੰਦਾ ਵਿਕਾਸ ਦੇ ਕਾਰਜ ਕਰਨੇ, ਠੀਕ ਆ। ਤੇ ਜਿੰਨੇ ਕਿ ਅਸੀਂ ਪਿੰਡ ਦੇ ਵਿੱਚ ਦੇਖਿਆ ਵੀ ਕਾਫੀ ਵਿਕਾਸ ਹੋਣ ਵਾਲਾ, ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ ਤਾਂ ਉਹੀ ਹਲੇ ਦੇਖਣ ਨੂੰ ਆ ਰਿਹਾ। ਕੋਈ ਨਵੀਂ ਕੋਈ ਵੱਡੀ ਗੱਲ ਨਹੀਂ ਦੇਖਣ ਨੂੰ ਆਈ ਵੀ ਕੋਈ ਅਲੱਗ ਤੋਂ ਕੋਈ ਚੀਜ਼ ਹੋ ਗਈ।
ਤੇ 25 ਕਰੋੜ ਵਾਲੀ ਗੱਲ ਸੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਲੱਗਦੀ ਹੈ ਤੁਹਾਨੂੰ?
25 ਕਰੋੜ ਦਾ ਹੀ ਕਿਤੇ ਗਲੀਆਂ ਭਰੀਆਂ ਪਈਆਂ ਨੇਗੀਆਂ। ਮੈਂ ਪਹਿਲਾਂ ਵੀ ਕਹਿ ਕੇ ਹਟਿਆਂਗਾ ਵੀ ਕਿਤੇ ਕੋਈ 25 ਕਰੋੜ ਵਾਲਾ ਕੋਈ ਵੱਡਾ ਕੋਈ ਪ੍ਰੋਜੈਕਟ ਨਹੀਂ ਲੱਗਦਾ, ਠੀਕ ਆ। ਵੀ ਕੋਈ ਹਸਪੀਟਲ ਇੱਥੇ ਪਹਿਲਾਂ ਮੇਰੇ ਖਿਆਲ ਚ 11 ਬੈੱਡਾਂ ਦਾ ਬਣਿਆ ਹੋਇਆ ਸੀਗਾ, ਅੱਜ ਉਹ ਵੀ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਕੀ ਆ। ਪਰ ਜੋ ਸਾਡੇ ਸੁਵਿਧਾ ਕੇਂਦਰ ਬਣੇ ਹੋਏ ਸੀ ਉਹਨਾਂ ਤੇ ਜ਼ਰੂਰ ਇੱਕ ਪੇਂਟ ਕਰਾ ਕੇ ਉਹਨਾਂ ਨੂੰ ਜ਼ਰੂਰ ਨਾਮ ਦਿੱਤਾ ਗਿਆ ਇੱਕ, ਹਨਾ।
ਠੀਕ ਹੈ ਜੀ। ਇੱਕ ਇਹਨਾਂ ਨੇ ਕੂੜੇ ਡੰਪ ਦੀ ਵੀ ਗੱਲ ਕੀਤੀ ਸ਼੍ਰੀ ਰਾਮ ਜੀ ਨੇ, ਉਹਦੇ ਬਾਰੇ ਕੀ ਕਹੋਗੇ ਵੀ ਕੂੜੇ ਡੰਪ ਬਣਨੇ ਸੀ ਛਾਜਲੀ 'ਚ, ਜਾਂ ਇਹ ਕਹਿੰਦੇ ਵੀ ਆਪਣਾ ਕੂੜਾਦਾਨ ਵਾਲੇ ਘਰਾਂ 'ਚ ਰੱਖਣੇ ਸੀਗੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਵੈਸੇ ਛਾਜਲੀ ਬਹੁਤ ਵੱਡਾ ਪਿੰਡ ਆ ਇੱਕ, ਸਭ ਮੈਂ ਜ਼ਿਲ੍ਹੇ ਦੀ ਨਹੀਂ ਕਹਿੰਦਾ, ਪੰਜਾਬ 'ਚ ਵੀ ਵੱਡੀ ਆਬਾਦੀ ਵਾਲਾ ਪਿੰਡ ਆ। ਇੱਥੇ ਕੂੜਾ ਡੰਪ ਵਾਸਤੇ ਸੈਂਟਰ ਗੌਰਮੈਂਟ ਸਕੀਮਾਂ ਦੇ ਰਹੀ ਆ, ਬਹੁਤ ਵੱਡੇ ਪ੍ਰੋਜੈਕਟ, ਜਿਹੜੇ ਅਸੀਂ ਅੱਜ ਕੂੜੇ ਤੋਂ ਵੀ ਇਨਕਮ ਪੈਦਾ ਕਰ ਸਕਦੇ ਹਾਂ। ਉਹਦੇ ਵਿੱਚ ਕੁਛ ਸਾਨੂੰ ਸਟੇਟ ਸਰਕਾਰ ਦੀ ਯੋਗਦਾਨ ਹੁੰਦੀ ਆ, ਕੁਛ ਪ੍ਰੋਜੈਕਟ ਨੇ ਜਿਹੜੇ ਆਪਣੇ ਸੈਂਟਰ ਸਰਕਾਰ ਦੇ ਹੁੰਦੇ ਨੇ। ਜੋ ਵੀ ਵੇਸਟ ਹੁੰਦੀ ਆ ਜਾਂ ਕੰਕਰੀਟ ਹੁੰਦੀ ਹੈਗੀ, ਉਹ ਤੋਂ ਵੀ ਰੂੜੀ ਬਣਾਈ ਜਾ ਸਕਦੀ ਆ। ਜਿਹੜੀ ਕੋਈ ਆਮ ਕੋਈ ਕੂੜਾ ਵਗੈਰਾ ਹੁੰਦਾ, ਉਹ ਤੋਂ ਖਾਦ ਤਿਆਰ ਹੁੰਦੀ ਆ, ਜਿਹੜੀ 2-2.5 ਰੁਪਏ ਸਾਨੂੰ ਡੀਸੀ ਸਾਹਿਬ ਜ਼ਿਲ੍ਹੇ ਦੇ ਵੱਲੋਂ ਵੀ ਮਿਲਦੇ ਨੇ। ਜੇ ਅਸੀਂ ਉਹੋ ਜਿਹੇ ਪ੍ਰੋਜੈਕਟ ਲਾਈਏ ਤਾਂ ਇਹ ਪ੍ਰੋਜੈਕਟਾਂ ਨਾਲ ਹੀ ਪਿੰਡ ਦਾ ਭਲਾ ਹੋ ਸਕਦਾ ਤੇ ਕੂੜਾ ਡੰਪ ਕਰਨ ਨਾਲ ਹੀ ਇਕੱਲਾ ਇਹਦਾ ਹੱਲ ਨਹੀਂ ਹੁੰਦਾ। ਕੂੜਾ ਡੰਪ ਕਰਨ ਤੋਂ ਇਹਦਾ ਕੋਈ ਪ੍ਰੋਡਕਟ ਬਣਾਇਆ ਜਾਵੇ, ਠੀਕ ਆ, ਜੋ ਲੋਕਾਂ ਦੇ ਜਿਹੜੀ ਵੇਸਟ ਆ ਉਹ ਤੋਂ ਕੰਮ ਲਿਆ ਜਾ ਸਕੇ।
ਠੀਕ ਹੈ।
ਲੋਕਲ ਤਾਂ ਹੁਣ ਜਿਹੜਾ ਜਦੋਂ ਸਰਪੰਚ ਸਾਹਿਬ ਬਣੇ ਜੀ, ਇਹਨਾਂ ਨੇ ਕਿਹਾ ਵੀ ਅਸੀਂ ਉਹਦੇ ਵਾਟਰ ਬਾਕਸ ਲਵਾਵਾਂਗੇ। 8-800 ਰੁਪਈਆ ਸਾਡੇ ਸਾਰੇ ਪਿੰਡ ਚੋਂ ਇਕੱਠਾ ਕੀਤਾ ਸਾਡੇ ਐਸਸੀ ਲੋਕਾਂ ਤੋਂ, ਉਹਨਾਂ ਤੋਂ ਪਤਾ ਨਹੀਂ 1200 ਲੈਤਾ, ਪਤਾ ਨਹੀਂ 1000 ਲੈਤਾ। ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਕਿੱਧਰ ਨੂੰ ਬਾਗੇ, ਕਿੱਧਰ ਨੂੰ ਲਾਤੇ, ਕਿੱਥੇ ਵਾਟਰ ਬਾਕਸ ਹੈ। ਇਹ ਵੀ ਅਸੀਂ ਸਵਾਲ ਕਰ ਦਿਆਂਗੇ ਵੀ ਉਹ ਵਾਟਰ ਬਾਕਸ ਕਿੱਥੇ ਨੇ। ਅੱਛਾ, ਜਿਹੜਾ ਪੈਸਾ ਆਇਆ ਕਿੰਨਾ ਆਇਆ, ਕਹਿੰਦੇ ਨੇ ਇਹ ਸਾਡੇ 15 ਕਰੋੜ ਲਾਤਾ, 25 ਕਰੋੜ ਲਾਤਾ, ਉਹ ਦੱਸਣ ਵੀ ਕਿੱਥੇ ਲਾਤਾ, ਕਿਉਂਕਿ ਇਹ ਜਿਹੜਾ ਪੈਸਾ ਸੀਗਾ ਉਹਦੇ ਚ ਐਂ ਵੀ ਹੈ ਵੀ ਸੈਂਟਰ ਦਾ ਕਿੰਨਾ, ਇਹਨਾਂ ਦਾ ਕਿੰਨਾ, ਇਹਨਾਂ ਦਾ ਨਾਮ ਮਾਤਰ ਪੈਸਾ ਆਉਂਦਾ ਹੈ।
25 ਕਰੋੜ ਸੀ,
ਪਰ ਜਿਹੜਾ ਇਹ ਗੱਪ ਮਾਰਦੇ ਨੇ ਵੀ ਇੰਨਾ ਪੈਸਾ ਅਸੀਂ ਨੇ ਲਾਤਾ, ਉਹ ਲੱਗਿਆ ਤਾਂ ਦੱਸਣ ਵੀ ਕਿੱਥੇ ਹੈ, ਕਾਹਦੇ 'ਚ ਤਰੱਕੀ ਹੋਈ ਹੈ, ਕੋਈ ਵੱਡਾ ਪ੍ਰੋਜੈਕਟ ਇਹਨਾਂ ਨੇ ਲਾਇਆ ਹੋਵੇ ਕੋਈ। ਜਿਹੜੇ ਕਹਿੰਦੇ ਵੀ ਕੂੜਾ ਕਰਕਟ ਦਾ ਅਸੀਂ ਆਪਦਾ ਸਪੈਸ਼ਲ ਉਹ ਕਰਾਂਗੇ, ਪੱਤੀਆਂ ਡੰਪ ਬਣਾਵਾਂਗੇ, ਪੱਤੀਆਂ 'ਚ ਬਣਾਵਾਂਗੇ, ਉਹ ਅੱਜ ਤੱਕ ਕੁਛ ਨਹੀਂ। ਪਰ ਇੱਕ ਗੱਲ ਜ਼ਰੂਰ ਕਰਦੇ ਨੇ, ਜਿੱਥੇ ਸਾਡੇ ਐਸਸੀ ਲੋਕਾਂ ਦੇ ਕਿਤੇ ਗੋਹਾ ਪੱਥਣ ਨੂੰ ਜਾਂ ਪਾਥੀ ਸਿੱਟਣ ਨੂੰ, ਰੂੜੀਆਂ ਨੂੰ ਥਾਂ ਹੁੰਦਾ ਹੈ, ਉੱਥੇ ਜਾ ਕੇ ਜ਼ਰੂਰ ਇਹ ਕਬਜ਼ਾ ਕਰਦੇ ਨੇਗੇ, ਕਿਉਂਕਿ ਇਹ ਸਾਡੇ ਰੋਜ਼ਾਂ ਪੱਤੀ 'ਚ ਵੀ ਦੇਖਿਆ ਜਾਂਦਾ ਹੈਗਾ ਵੀ ਜਿੱਥੇ ਉਹ ਵਿਚਾਰੇ ਕਿਤੇ ਗੋਹਾ ਪਾਥੀ ਪੱਥਦੇ ਤੇ ਉਹਨਾਂ ਦੇ ਚੁਕਾ ਕੇ, ਉਹਨਾਂ ਤੋਂ ਵਿਹਲੇ ਕਰਾ ਕੇ ਸਭ ਉੱਥੇ ਚਾਰ ਦੀਵਾਰੀ ਮਾਰਤੀ। ਇੱਥੇ ਸਾਡੇ ਆਹ ਵੀ ਦੇਖਣ ਚ ਆਉਂਦਾ ਹੈਗਾ ਵੀ ਜਿਹੜੇ ਸਾਡੇ ਗਰੀਬ ਲੋਕ ਵਰਤਦੇ ਤੇ ਇੱਥੇ ਵੀ ਇਹਨਾਂ ਨੇ ਚਾਰ ਦੀਵਾਰੀ ਮਾਰ ਕੇ ਇਹਨਾਂ ਦੀ ਰੰਦ ਕੱਟਤੀ। ਪਹਿਲੀ ਪੰਚਾਇਤ ਨੇ ਉੱਥੇ ਵਾਟਰ ਬਾਕਸ ਵਾਲੇ ਪਾਸੇ ਸੀਗਾ, ਉੱਥੇ ਵੀ ਉਹ ਮਤਲਬ ਕਵਰ ਕਰਕੇ ਸਾਡੇ ਲੋਕਾਂ ਨੂੰ ਉੱਥੋਂ ਡੱਕਰਿਆ ਗਿਆ। ਸਾਡੇ ਲੋਕਾਂ ਨਾਲ ਮਤਲਬ ਇੰਨੀ ਵਿਤਕਰਾ ਹੋ ਰਿਹਾ ਹੈਗਾ ਜਿਹੜਾ ਵੀ ਅਸੀਂ ਮਤਲਬ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅਸੀਂ ਵੀ ਇੱਥੇ ਇਸ ਲੋਕ ਦੇ, ਇੱਥੇ ਪਿੰਡ ਦੇ ਵਸਨੀਕ ਆਂਗੇ। ਇਹ ਸਾਨੂੰ ਇਸ ਜਿਹੜੀ ਆ ਹੁਣ ਪੰਚਾਇਤ ਆ ਗਈ, ਇਹਨੇ ਤਾਂ ਮਤਲਬ ਇੰਨੀ ਗੁੰਡਾਗਰਦੀ ਪੈਦਾ ਕਰਤੀ ਆ। ਹੁਣ ਲਾ ਲਓ ਭਗਵੰਤ ਮਾਨ ਸਾਹਿਬ ਜਿਹੜੇ ਗੱਪ ਮਾਰੀ ਜਾਂਦੇ ਤੇਗੇ, ਜੇ ਜਦੋਂ ਇੱਥੇ ਤੱਕ ਗੱਲ ਉਤਰ ਆਈ, ਇੱਕ ਜਿਹੜਾ ਕੋਈ ਇਲੈਕਸ਼ਨ ਲੜਦਾ ਹੈ, ਉਹਦੀ ਬੇਟੀ ਤੇ ਵੀ ਪਰਚੇ ਹੁੰਦੇ ਨੇਗੇ, ਉਹਦੇ ਪੁੱਤਰਾਂ ਤੇ ਵੀ ਹੁੰਦੇ ਨੇ, ਉਹਦੇ ਪਰਿਵਾਰਾਂ ਤੇ ਵੀ ਹੁੰਦੇ ਨੇ, ਵੀ ਐਦੂੰ ਨੀਵੀਂ ਗੱਲ ਕੋਈ ਹੋਰ ਨਹੀਂ ਹੋ ਸਕਦੀ।
ਜਿਹੜਾ ਭਗਵੰਤ ਮਾਨ ਸਾਹਿਬ ਇਹ ਮਤਲਬ ਆਮ ਆਦਮੀ ਪਾਰਟੀ ਦਾ ਬੰਦਾ ਕਹਿੰਦਾ ਸੀਗਾ, ਹੁਣ ਉਹ ਖਾਸ ਤੋਂ ਵੀ ਮੈਨੂੰ ਐਂ ਲੱਗੀ ਜਾਂਦਾ ਹੈਗਾ ਵੀ ਉਹ ਤਾਂ ਕੋਈ ਬਾਹਰਲੇ ਦੇਸ਼ਾਂ ਵਾਲੀ ਇਹ ਗੱਲ ਹੋ ਗਈ। ਕਿੰਨਾ ਉਹਨੇ ਕੀ ਕੀਤਾ ਗਾ, ਕਿੰਨੀਆਂ ਲੁੱਟਾਂ ਮਾਰੀਆਂ ਨੇ। ਜਿਹੜਾ ਇਹ ਕਹਿੰਦੇ ਤੇਗੇ ਵੀ ਪੰਜਾਬ ਅਕਾਲੀ ਦਲ ਇੱਥੇ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡੀ ਜਾਂਦਾ ਹੈ। ਜੇ ਸ਼੍ਰੋਮਣੀ ਕਮੇਟੀ ਦਾ ਪੈਸਾ ਅਕਾਲੀ ਦਲ ਨੇ ਵੰਡਿਆ ਵੀ ਹੈ, ਬਾਦਲ ਸਾਹਿਬ ਨੇ ਵੰਡਿਆ ਵੀ ਹੈ, ਉਹ ਆਪਣੇ ਪੰਜਾਬ ਦੇ ਲੋਕਾਂ ਨੂੰ ਤਾਂ ਦਿੱਤਾ ਹੈ। ਇਹ ਸਪਸ਼ਟ ਕਰੇ ਕਿ ਇਹ ਦਿੱਲੀ ਦੇ ਲੁਟੇਰਿਆਂ ਨੂੰ, ਯੂਪੀ ਦੇ ਲੁਟੇਰਿਆਂ ਨੂੰ ਇਹ ਸਾਰਾ ਪੈਸਾ ਇਹਨੇ ਦੇਤਾ ਚੱਕ ਕੇ, ਸਾਰਾ ਪੰਜਾਬ ਕੰਗਾਲ ਕਰਤਾ। ਜਿਹੜਾ 60 ਸਾਲ 'ਚ ਨਹੀਂ ਕਰਜ਼ਾ ਚੜ੍ਹਿਆ ਸੀਗਾ, ਉਹ ਇਹਨੇ ਇੱਕ 4 ਸਾਲ 'ਚ ਕਰਜ਼ਾ ਚਾੜ੍ਹ ਕੇ ਸਾਰਾ ਪੰਜਾਬ ਦਾ ਸੱਤਿਆਨਾਸ਼ ਕਰਤਾ। ਸਾਰਾ ਅੱਜ ਪੰਜਾਬ ਦੇਖਦਾ ਵੀ ਸਾਡੇ ਸਿਰ ਕਰਜ਼ਾ ਕਿੰਨਾ, ਜਿਹੜਾ 60 ਸਾਲ 'ਚ ਨਹੀਂ ਚੜ੍ਹਿਆ ਸੀ, ਇਹਨੇ 4 ਸਾਲ 'ਚ ਚੜ੍ਹਾ ਕੇ ਸਾਡੇ ਪੰਜਾਬ ਦੀ ਰੰਦ ਕੱਟਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਪ੍ਰਭਾਵ ਹੈ, ਮਤਲਬ ਕਿਸ ਤਰ੍ਹਾਂ ਲੋਕ ਵੋਟ ਦੇ ਰਹੇ ਨੇ?
ਇਹ ਜੀ ਮਤਲਬ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕਹਿੰਦਾ ਜੀ ਪਹਿਲਾਂ ਗੱਪਾਂ ਛੱਪਾਂ ਨਾਲ ਜਿਹੜਾ ਇਹਨਾਂ ਨੇ ਕੁਛ ਕਰਕੇ ਸਾਡੇ ਗਰੀਬ ਲੋਕਾਂ ਨੂੰ, ਮਤਲਬ ਪਹਿਲਾਂ ਐਸਸੀ ਲੋਕਾਂ ਤੋਂ ਪਹਿਲਾਂ ਹੀ ਫਾਰਮ ਭਰਾ ਲਏ, ਤੁਹਾਨੂੰ 1-1 ਹਜ਼ਾਰ ਰੁਪਈਆ ਦੇਵਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਕਰਾਂਗੇ। ਸਗੋਂ ਜਿਹੜੀਆਂ ਸਾਡੀਆਂ ਐਸਸੀ ਲੋਕਾਂ ਨੂੰ ਪਹਿਲਾਂ ਪੈਨਸ਼ਨਾਂ ਲਿੱਤੀਆਂ ਗਈਆਂ। ਅੱਛਾ, ਆਟਾ ਦਾਲ ਸਕੀਮ ਤੀ ਜਿਹੜੀ ਬਾਦਲ ਸਾਹਿਬ ਨੇ ਆਪ ਲਾਈ ਸੀਗੀ 2 ਰੁਪਏ ਕਿਲੋ ਵਾਲੀ, ਉਹ ਸ਼ੇਰ ਬੱਗੇ ਨੇ ਆਉਂਦੇ ਹੀ, ਜਦੋਂ ਸਰਕਾਰ ਬਣੀ ਆਉਂਦੇ ਹੀ ਪਹਿਲਾਂ ਸਾਡੇ ਤੇ ਰੰਦਾ ਲਾਇਆ, ਸਾਡੇ ਗਰੀਬ ਲੋਕਾਂ ਤੇ ਲਾਇਆ, ਪਰ ਅਮੀਰਾਂ ਵਾਲੀ ਗੱਲ ਛੱਡ ਕੇ ਗਰੀਬ ਲੋਕਾਂ ਤੇ ਰੰਦਾ ਲਾਇਆ। ਨਾ ਕੋਈ ਸਾਨੂੰ ਦੇਖੋ ਹੁਣ ਸ਼ਗਨ ਸਕੀਮ ਮਿਲ ਰਹੀ ਹੈ ਸਾਡੇ ਗਰੀਬ ਲੋਕਾਂ ਨੂੰ, ਨਾ ਕੋਈ ਸਾਨੂੰ ਹੋਰ ਸੁਵਿਧਾ ਮਿਲ ਰਹੀ ਹੈਗੀ। ਅੱਗੇ ਜਿਹੜੇ ਸਾਡੇ ਲੋਕਾਂ ਦੇ ਬਿੱਲ ਮਾਫ ਵਾਲੀ ਗੱਲ ਸੀ, ਉਹ ਤਾਂ ਇਹਨਾਂ ਨੇ ਚੱਕੇ ਦਿੱਤਾ ਵੀ ਉਹ ਤਾਂ ਸਰਬਸੰਮਤੀ ਨਾਲ ਸਾਰਿਆਂ ਨਾਲ ਹੀ, ਸਾਰਿਆਂ ਦੇ ਹੀ ਕਰਤੇ। ਪਰ ਜਿਹੜੇ ਹੁਣ ਸਾਡੇ ਗਰੀਬ ਲੋਕ ਨੇਗੇ, ਉਹ ਇੰਨੇ ਤੰਗ ਨੇਗੇ। ਜਿਹੜੀ ਮੈਂ ਆਪ ਇੱਕ ਵਾਰੀ ਹਸਪੀਟਲ 'ਚ ਗਿਆ, ਉੱਥੇ ਜਦੋਂ ਉਹਨਾਂ ਨਾਲ ਮੈਂ ਗੱਲ ਕੀਤੀ, ਜਿਹੜੇ ਆਪਣੇ ਅੱਜ ਦੇ ਹੈੱਡ ਨੇਗੇ ਉੱਥੇ ਡਾਕਟਰ ਮੈਡਮ ਨੇਗੇ, ਉਹਨਾਂ ਨਾਲ ਮੈਂ ਜਦੋਂ ਗੱਲ ਕੀਤੀ ਵੀ ਇਹ ਜਿਹੜਾ ਸਾਡਾ ਜਦੋਂ ਪਹਿਲਾਂ ਸੀਗਾ ਇਹ ਹਸਪਤਾਲ, ਇੱਥੇ ਚਾਰ ਪੰਜ ਬੈੱਡ ਹੁੰਦੇ ਸੀਗੇ, ਅੱਛਾ, ਟੀਕੇ ਹੁੰਦੇ ਸੀਗੇ, ਬੋਤਲਾਂ ਹੁੰਦੀਆਂ ਤੀਆਂ ਜਾਂ ਡਾਕਟਰ ਹੁੰਦੇ ਸੀਗੇ, ਵੀ ਅੱਜ ਦਾ ਇਹ ਪ੍ਰੋਗਰਾਮ ਤੁਹਾਡਾ ਕੀ ਹੈ? ਉਹਨਾਂ ਨੇ ਇਹ ਗੱਲ ਸਪਸ਼ਟ ਕਰੀ ਵੀ ਜਿਹੜੀ ਇਹ ਮੁਹੱਲਾ ਕਲੀਨਿਕ ਦਾ ਮਤਲਬ ਕੀ ਹੈ, ਮਤਲਬ ਇਹ ਹੈਗਾ ਵੀ ਇਹ ਤਾਂ ਸ਼ੁਰੂ ਵਾਲੀ ਫਸਟ ਏਡ ਹੈ। ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਜਿਹੜੀ ਸ਼ੁਰੂ ਵਾਲੀ ਫਸਟ ਏਡ ਹੁੰਦੀ ਹੈ, ਇਹ ਤਾਂ ਮਤਲਬ ਬੱਸਾਂ ਵਾਲਿਆਂ ਨੂੰ ਵੀ ਸਹੂਲਤਾਂ ਨੇਗੀਆਂ ਵੀ ਉਹ ਆਪਦੀ ਫਸਟ ਏਡ ਰੱਖਣ, ਵੀ ਜਿਹੜੇ ਸਾਡੇ ਪਹਿਲਾਂ ਪੰਜ ਸੱਤ ਬੈੱਡਾਂ ਦਾ।
ਇੱਕ ਤੁਸੀਂ ਲੋਕਲ ਗੱਲ ਦੱਸ ਰਹੇ ਸੀ, ਲੋਕਲ ਗੱਲਾਂ ਬਾਤਾਂ ਦੱਸ ਰਹੇ ਸੀਗੇ ਵੀ ਲੋਕਲ ਆਹ ਸਹੂਲਤਾਂ ਨਹੀਂ।